ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਦੇਸੀ ਨੁਕਤਾ ਲੈ ਕੇ ਆਏ ਹਾਂ, ਜਿਹਦੇ ਨਾਲ ਕੋਈ ਵੀ ਆਪਾਂ ਨੂੰ ਖਰਚਾ ਕਰਨ ਦੀ ਜ਼ਰੂਰਤ ਨਹੀਂ ਪੈਣੀਗੀ ਤੇ ਆਮ ਹੀ ਆਪਣੇ ਘਰੇ ਹੁਣ ਜਿਹੜੇ ਚੀਜ਼ ਮਿਲ ਜਾਣੀ ਆ ਉਹ। ਜੇ ਤੁਹਾਡੇ ਵੀ ਪਸ਼ੂ ਦਾ ਭਾਰ ਪੈਂਦਾ ਜਾਂ ਪਿੱਸਾ ਦਿਖਾਉਂਦਾ ਹੈਗਾ ਤਾਂ ਆਪਾਂ ਕਿਹੜੀ ਚੀਜ਼ ਦੇਣੀ ਆ ਤੁਹਾਨੂੰ ਦੱਸਾਂਗੇ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਬਹੁਤ ਹੀ ਵਧੀਆ ਇਹ ਨੁਕਤਾ ਵਰਤਿਆ ਹੋਇਆ ਤੇ ਸਸਤਾ ਜਿਹਾ ਨੁਕਤਾ ਨਾਲੇ, ਤੇ ਤੁਸੀਂ ਵਰਤ ਕੇ ਦੇਖਿਓ, ਸੌ ਪਰਸੈਂਟ ਰਿਜ਼ਲਟ ਮਿਲੂਗਾ। ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ, ਕਿਹੜੀ ਚੀਜ਼ ਆ ਤੁਹਾਨੂੰ ਦੱਸਦੇ ਆ ਕਿਵੇਂ ਦੇਣੀ ਆ ਪਸ਼ੂ ਨੂੰ। ਤੇ ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ, ਕਿਰਪਾ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਔਨ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕਿਸਾਨ ਦੋਸਤੋ, ਤੁਹਾਡਾ ਪਸ਼ੂ ਜਾਂ ਸੂਇਆ ਵਾ ਭਾਰ ਦਿਖਾਉਣ ਲੱਗ ਜਾਂਦਾ ਜਾਂ ਸੂਣ ਵਾਲਾ ਦਿਖਾਉਣ ਲੱਗ ਜਾਂਦਾ, ਤੁਹਾਨੂੰ ਦੱਸਦੇ ਹਾਂ ਆਪਾਂ ਕੀ ਚੀਜ਼ ਦੇਣੀ ਆ ਪਸ਼ੂ ਨੂੰ। ਜਿਵੇਂ ਕਿ ਆਪਣੀ ਆਹ ਝੋਟੀ ਸੂਣ ਵਾਲੀ ਆ ਤੇ ਥੋੜਾ ਜਿਹਾ ਕਈ ਵਾਰ ਜਿਵੇਂ ਪਸ਼ੂ ਬਹਿੰਦਾ ਹੈਗਾ ਭਾਰ ਦਿਖਾਉਣ ਲੱਗ ਜਾਂਦਾ ਤੇ ਬਹੁਤ ਕਿਸਾਨ ਭਰਾ ਡਰ ਜਾਂਦੇ ਆ ਵੀ ਹੁਣ ਕੀ ਬਣੂਗਾ ਤੇ ਆਪਾਂ ਪਸ਼ੂ ਵੇਚ ਦਈਏ। ਤੁਹਾਨੂੰ ਪਸ਼ੂ ਵੇਚਣ ਦੀ ਜ਼ਰੂਰਤ ਨਹੀਂ। ਨੰਬਰ ਇੱਕ ਤੇ ਤਾਂ ਤੁਸੀਂ ਜਿਹੜਾ ਪਸ਼ੂ ਸੂਣ ਵਾਲਾ ਜਿੱਥੇ ਵੀ ਤੁਸੀਂ ਬੰਨ੍ਹਦੇ ਹੋ, ਜੇ ਕੱਚਾ ਥਾਂ ਤਾਂ ਕੱਚਾ ਥਾਂ ਮੂਹਰੇ ਜਿਹੜਾ ਨੀਵਾਂ ਰੱਖਣਾ ਪਸ਼ੂ ਦਾ, ਪਿਛਲਾ ਪਾਸਾ ਉੱਚਾ ਕਰਨਾ, ਜਿਹਨੂੰ ਵੀ ਇਹ ਪਸ਼ੂ ਨੂੰ ਸ਼ਿਕਾਇਤ ਆ ਭਾਰ ਦੀ। ਤੇ ਨੰਬਰ ਦੋ ਤੇ ਤੁਹਾਨੂੰ ਦੱਸਦੇ ਹਾਂ ਆਪਾਂ ਨੁਕਤਾ ਵਰਤਣਾ। ਤੇ ਕੱਦੂ ਆ ਜਿਹੜੇ ਹੁਣ ਕੱਦੂ ਆਪਾਂ ਪਸ਼ੂ ਨੂੰ ਦੇਣੇ ਆ, ਤੁਹਾਨੂੰ ਦੱਸਾਂਗੇ ਆਪਾਂ ਵੀ ਕਿਵੇਂ ਦੇਣੇ ਆ ਪਸ਼ੂ ਨੂੰ, ਕਿੰਨੇ ਦੇਣੇ ਆ। ਤੇ ਕੱਦੂ ਆ ਜਿਹੜੇ ਬਹੁਤ ਹੀ ਸਸਤੇ ਆ, ਪੰਜ ਸੱਤ ਰੁਪਏ ਕਿੱਲੋ ਕੱਦੂ ਮਿਲ ਜਾਂਦੇ ਆ। ਜੇ ਆਪਣੇ ਘਰੇ ਆਪਦੇ ਹੈਗੇ ਆ ਤਾਂ ਬਾਹਲੀ ਵਧੀਆ ਗੱਲ ਆ, ਬਿਲਕੁਲ ਫਿਰ ਤਾਂ ਫ੍ਰੀ 'ਚ ਹੀ ਸਰ ਜੂਗਾ। ਜਿਵੇਂ ਕਿ ਕਿਸਾਨ ਦੋਸਤੋ ਕੱਦੂ ਆਪਣੇ ਆਮ ਹੈ ਤੇ ਅਸੀਂ ਕੀ ਕਰਦੇ ਆ, ਕੱਦੂ ਹਰੇਕ ਪਸ਼ੂ ਨੂੰ ਪਾਉਣੇ ਆ। ਜਦੋਂ ਕੱਦੂ ਪੱਕ ਜਾਂਦੇ ਆ ਉਹ ਆਪਣੇ ਕੰਮ ਨਹੀਂ ਆਉਂਦੇ, ਆਪਾਂ ਸੱਟ ਹੀ ਦਿੰਨੇ ਆ। ਤੇ ਤੁਸੀਂ ਪੱਕੇ ਵੇ ਕੱਦੂ ਸਾਂਭ ਕੇ ਰੱਖਣੇ ਆ। ਤੇ ਕੱਦੂ ਕੀ ਕਰਨਾ, ਇਹਦੇ ਚੋਂ ਚੀਰ ਕੇ ਚੰਗੀ ਤਰ੍ਹਾਂ ਇਹਨੂੰ ਗੁੱਦ ਕੱਢਣੀ ਇਹਦੀ ਕੱਲੀ, ਆਹ ਗੁੱਦ ਇਸ ਤਰ੍ਹਾਂ ਇਹਦੇ ਬੀਜ ਸਣੇ ਬੀ, ਇਹ ਪਸ਼ੂ ਨੂੰ ਤੁਸੀਂ ਕਿੱਲੋ ਡੇਢ ਕਿੱਲੋ ਇੱਕ ਟਾਈਮ ਦਾ ਪਾਉਣੇ ਆ ਦਿਹਾੜੀ ਦੇ ਵਿੱਚ। ਪੱਠਿਆਂ ਦੇ ਨਾਲ ਵੀ ਖਾਲੂ ਪਸ਼ੂ, ਇਕੱਲੇ ਵੀ ਖਾ ਲੈਂਦਾ ਗਾ। ਤੁਹਾਨੂੰ ਆਪਾਂ ਧਰ ਕੇ ਦਿਖਾਉਣੇ ਆ ਪਸ਼ੂ ਦੇ ਮੂਹਰੇ, ਇਕੱਲਾ ਵੀ ਖਾ ਜੂਗਾ। ਤੇ ਇਕੱਲੀ ਗੁੱਦ ਦੇ ਖਵਾਉਣੀ ਆ, ਆਹ ਛਿਲਕਾ ਵੀ ਖਾ ਜੂ ਤਾਂ ਵੀ ਕੋਈ ਚੱਕਰ ਨਹੀਂ, ਠੰਡਾ ਹੁੰਦਾ ਕੱਦੂ ਇਹ, ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਤੇ ਤੁਸੀਂ ਇਹ ਘੱਟੋ ਘੱਟ ਦਸ ਪੰਦਰਾਂ ਦਿਨ ਇਹ ਕੱਦੂ ਖਵਾਉਣੇ ਆ ਪਸ਼ੂ ਨੂੰ, ਜਿਹੜੇ ਨੂੰ ਪਸ਼ੂ ਨੂੰ ਸ਼ਿਕਾਇਤ ਆਉਂਦੀ ਆ ਜਾਂ ਭਾਰ ਦੀ ਜਾਂ ਸੂਣ ਵਾਲਾ ਜਾਂ ਸੂਇਆ ਵਾ ਪਸ਼ੂ ਕਈ ਵਾਰ ਬਾਅਦ ਚ ਪਿੱਸਾ ਦਿਖਾਉਣ ਲੱਗ ਜਾਂਦਾ, ਤੇ ਉਹਨੂੰ ਵੀ ਤੁਸੀਂ ਦੇ ਸਕਦੇ ਹੋ। ਇਹ ਬਹੁਤ ਹੀ ਵਧੀਆ ਚੀਜ਼ ਆ, ਇਹ ਦੇਸੀ ਚੀਜ਼ ਆ ਨਾਲੇ। ਤੇ ਆਜੋ ਤੁਹਾਨੂੰ ਦਿਖਾਉਣੇ ਆ ਆਪਾਂ ਪਸ਼ੂ ਨੂੰ ਧਰਦੇ ਆ ਤੇ ਰਿਜ਼ਲਟ ਬਹੁਤ ਵਧੀਆ ਮਿਲਦਾ। ਨਹੀਂ ਵੀ ਪਿੱਸਾ ਦਿਖਾਉਂਦਾ ਤੁਸੀਂ ਉਹਨੂੰ ਵੀ ਦੇ ਸਕਦੇ ਹੋ। ਇਹ ਠੰਡੀ ਚੀਜ਼ ਆ, ਕੋਈ ਉਹ ਨਹੀਂ ਗਾ, ਇਹਦਾ ਸਾਈਡ ਇਫੈਕਟ ਨਹੀਂ ਗਾ, ਫਾਇਦੇ ਹੀ ਹੁੰਦੇ ਆ।
ਆਹ ਦੇਖੋ, ਆਪਾਂ ਹਰੇਕ ਪਸ਼ੂ ਨੂੰ ਆਪਾਂ ਖਵਾ ਦਿੰਨੇ ਹੁੰਨੇ ਆ। ਦੇਖ ਸਕਦੇ ਹੋ ਸਾਰੇ ਪਸ਼ੂਆਂ ਨੂੰ ਹੀ। ਆਪਣੇ ਕੋਲੇ ਹੁਣ ਕੱਦੂ ਹੈਗੇ ਆਮ, ਤੇ ਜਿਹੜਾ ਪੱਕ ਜਾਂਦਾ ਕੋਈ ਤੇ ਉਹ ਬਸ ਤਿੰਨ ਚਾਰ ਕੱਦੂ ਹੁੰਦੇ ਆ, ਤੇ ਵੱਢ ਕੇ ਤੇ ਪੱਠਿਆਂ ਦੇ ਨਾਲ ਇਹਨਾਂ ਨੂੰ ਖਵਾ ਦਿੰਨੇ ਆ, ਤੇ ਬਹੁਤ ਸ਼ੌਂਕ ਦੇ ਨਾਲ ਖਾਂਦੇ ਆ ਦੇਖੋ। ਤੇ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਸੀ। ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।